ਪੰਜਾਬ ਭਰ ਦੇ ਵਿੱਚ ਅੱਜ 2 ਘੰਟੇ ਵਾਸਤੇ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ ਹੈ, ਤਾਂ ਇਹਦੇ ਨਾਲ ਹਜ਼ਾਰਾਂ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਅਸਲ ਉਹਨਾਂ ਦੀਆਂ ਆਪਣੀਆਂ ਮੰਗਾਂ ਨੇ, ਲੇਕਿਨ ਆਮ ਜਨਤਾ ਖੱਜਲ ਖਵਾਰ ਹੁੰਦੀ ਨਜ਼ਰ ਆ ਰਹੀ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਤੋਂ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਹ ਬੱਸ ਸਟੈਂਡ ਜਿਹੜਾ ਅਕਸਰ ਇੱਥੇ ਆਪਣੀ ਭੀੜ ਭਾੜ ਕਰਕੇ ਜਾਣਿਆ ਜਾਂਦਾ ਹੈ, ਲੇਕਿਨ ਲੋਕ ਖੱਜਲ ਖਵਾਰ ਹੋ ਰਹੇ ਨੇ। ਗੱਲਬਾਤ ਕਰਾਂਗੇ। ਮੈਡਮ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਆ ਰਹੀ ਹੈ ਬੱਸ ਕਰਕੇ?
ਰੋਡਵੇ ਬੰਦ ਹੋਈ ਅੱਜ।
ਹਾਂਜੀ,
ਰੋਡਵੇ ਬੱਸਾਂ ਬੰਦ ਹੋਈਆਂ।
ਅੱਛਾ, ਤੇ ਕੀ ਦਿੱਕਤ ਆ ਰਹੀ ਹੈ?
ਦਿੱਕਤ ਬਹੁਤ ਆ ਰਹੀ ਆ।
ਸਵਾਰੀਆਂ ਖਰਾਬ ਹੁੰਦੀਆਂ ਬਹੁਤ।
ਸਵਾਰੀਆਂ ਸਾਰੀਆਂ ਟਾਈਮ ਖਰਾਬ ਹੋ ਜਾਣੇ ਸਾਡੇ ਇੱਦਾਂ।
ਸਾਰੀਆਂ ਸਵਾਰੀਆਂ ਖਰਾਬ ਹੁੰਦੀਆਂ, ਬਹੁਤ ਪਰੇਸ਼ਾਨੀ ਆਉਂਦੀ ਬੱਸਾਂ ਸਵਾਰੀਆਂ ਨੂੰ। ਕੋਈ ਉੱਧਰ ਤੁਰੀ ਫਿਰਦੀ, ਕੋਈ ਉੱਧਰ, ਤੰਗ ਹੁੰਦੀਆਂ ਸਵਾਰੀਆਂ।
ਕੀ ਸਰਕਾਰ, ਉਹ ਕਹਿੰਦੇ ਸਾਡਾ ਸਰਕਾਰ ਨਾਲ ਲੜਾਈ ਹੈ ਜੀ।
ਲੜਾਈ ਸਹੀ ਗੱਲ, ਉਹਨਾਂ ਦੀ ਲੜਾਈ ਹੈਗੀ ਆ, ਲੜਾਈ ਕਰਨਾ ਚਾਹੀਦਾ ਉਹਨਾਂ ਨੂੰ ਮਸਲਾ ਹੱਲ ਸਰਕਾਰ ਨੂੰ।
ਪਰ ਆਮ ਜਨਤਾ ਪਿਸਦੀ ਹੈ।
ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਆਮ ਜਨਤਾ ਦਾ ਹਾਲਾਤ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਕਿ ਬੱਸਾਂ ਬੰਦ ਨੇ ਔਰ ਇਸ ਵੇਲੇ ਫੋਰਨ ਟੂਰਿਸਟ ਵੀ ਜਿਹੜੇ ਆਏ ਨੇ, ਉਹ ਵੀ ਇਸ ਬੱਸਾਂ ਬੰਦ ਹੋਣ ਕਰਕੇ ਖੱਜਲ ਖਵਾਰ ਹੁੰਦੇ ਨਜ਼ਰ ਆ ਰਹੇ ਨੇ। ਤਾਂ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਤੁਸੀਂ ਵੇਖੋ, ਕਿਉਂਕਿ ਅਕਸਰ ਇੱਥੇ ਭੀੜ ਭਾੜ ਪਈ ਰਹਿੰਦੀ ਹੈ, ਅਕਸਰ ਹਜ਼ਾਰਾਂ ਲੋਕ ਅੰਮ੍ਰਿਤਸਰ ਤੋਂ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਜਾਂਦੇ ਨੇ, ਤਾਂ ਲੇਕਿਨ ਅੱਜ ਜਿਹੜਾ ਹੈ ਇੱਥੇ ਬਿਲਕੁਲ ਉਜਾੜ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਕੋਈ ਵੀ ਬੱਸ ਨਹੀਂ ਲੱਗੀ, ਜਿਹੜੀਆਂ ਬੱਸਾਂ ਜਿੱਥੇ ਨੇ ਉੱਥੇ ਹੀ ਖੜੀਆਂ ਕੀਤੀਆਂ ਗਈਆਂ ਤੇ 2 ਘੰਟੇ ਦਾ ਚੱਕਾ ਜਾਮ ਜਿਹੜਾ ਹੈ ਅੱਜ ਕੀਤਾ ਗਿਆ ਹੈ। ਤਾਂ ਉਸ ਦੇ ਵਿੱਚ ਪ੍ਰੋਟੈਸਟ ਵੀ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ, ਕਿਉਂਕਿ ਉਹਨਾਂ ਦੀਆਂ ਆਪਣੀਆਂ ਮੰਗਾਂ ਨੇ। ਤਾਂ ਦੂਜੇ ਪਾਸੇ ਆਮ ਜਨਤਾ ਜਿਹੜੀ ਹੈ ਉਹ ਵੀ ਖੱਜਲ ਖਵਾਰ ਹੁੰਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਬੱਸ ਸਟੈਂਡ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਕਿ ਆਪਣੇ ਰਸਤੇ 'ਚ ਦੂਜੇ ਜਾਣਾ ਚਾਹੁੰਦੇ ਸੀ, ਉੱਥੇ ਜਿਹੜੀ ਆ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਨੇ। ਤਾਂ ਤੁਸੀਂ ਦੇਖੋ ਕਿ ਲੋਕ ਆਪਣੇ ਬੈਗ ਲੈ ਕੇ ਪਹੁੰਚੇ ਨੇ, ਇਹਨਾਂ ਨੇ ਆਪਣੇ ਇਸ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣਾ ਸੀ, ਪਰ ਅੱਜ ਜਿਹੜੀ ਹੈ ਉਹ ਨਹੀਂ ਜਾ ਪਾਏ। ਤਾਂ ਲੋਕਾਂ ਦੀ ਤੁਸੀਂ ਦੇਖੋ ਮੁਸੀਬਤਾਂ ਜਿਹੜੀਆਂ ਨੇ, ਔਰਤਾਂ ਖਾਸ ਕਰਕੇ ਇੱਥੇ ਪ੍ਰਭਾਵਿਤ ਹੋ ਰਹੀਆਂ ਨੇ। ਗੱਲਬਾਤ ਕਰਾਂਗੇ। ਹਾਂਜੀ, ਕਿੱਧਰ ਜਾਣਾ ਸੀ ਜੀ ਤੇ ਕੀ ਕਹਿਣਾ ਚਾਹੋਗੇ?
ਅਟਾਰੀ ਜਾਣਾ, ਅਟਾਰੀ। ਅਟਾਰੀ ਜਾਣਾ।
ਤੇ ਕੀ ਹੋਇਆ?
ਇੱਥੇ ਬੱਸ ਨਹੀਂ ਆਈ।
ਮੁਸ਼ਕਲ ਆ ਰਹੀ ਹੈ?
ਉਡੀਕਣ ਡਏ ਬੱਸ ਹੀ।
ਹਾਂਜੀ, ਕੀ ਹੋਇਆ, ਕੀ ਕਿੱਥੇ ਜਾਣਾ ਸੀ, ਕੀ ਕਹਿਣਾ?
ਅਸੀਂ ਅਟਾਰੀ ਜਾਣਾ ਜੀ, ਅਸੀਂ ਇੱਥੋਂ ਸੰਗਰੋਂ ਆਏ ਅਸੀਂ। ਹਾਂਜੀ, ਅਟਾਰੀ ਜਾਣਾ ਤੇ ਬੱਸ ਨਹੀਂ ਅਜੇ ਆਈ।
ਬੱਸ ਨਹੀਂ ਆਈ?
ਹਾਂਜੀ, ਬੱਸ ਉਡੀਕਦੇ ਪਏ ਆ।
ਤੇ ਹੜਤਾਲ ਆ ਕਹਿੰਦੇ ਬੱਸਾਂ ਦੀ।
ਹੜਤਾਲ ਆ?
ਹਾਂਜੀ।
ਸਾਨੂੰ ਤਾਂ ਪਤਾ ਨਹੀਂ ਸੀ ਜੀ। ਉਹ ਤਾਂ ਕਹਿੰਦੇ ਬਾਹਰੋਂ ਪਤਾ ਕਰੋ ਉੱਥੋਂ। ਹਾਂਜੀ।
ਦਿੱਕਤ ਆ ਰਹੀ ਹੈ ਜੀ?
ਹਾਂਜੀ, ਬਾਹਰ ਪਤਾ ਕਰੋ।
ਦਿੱਕਤ ਆ ਰਹੀ ਸਰ।
ਹਾਂ, ਕਿੱਥੋਂ ਆਏ ਸੀ?
ਮੈਂ ਸਰ ਇੱਧਰੋਂ ਆਇਆ, ਜਲੰਧਰ ਤੋਂ।
ਅੱਛਾ।
ਹਾਂਜੀ ਸਰ, ਹੜਤਾਲ ਕਰਕੇ ਸਰ 2 ਘੰਟੇ ਹੋ ਗਏ, ਮੈਂ ਖੇਮਕਰਨ ਜਾਣਾ ਸਰ। ਬਹੁਤ ਪ੍ਰੋਬਲਮ ਆਉਂਦੀ, ਬੱਸ ਹੀ ਨਹੀਂ ਮਿਲਦੀ ਸਰ।
ਬੱਸ ਨਹੀਂ ਮਿਲੀ?
ਹਾਂਜੀ, ਬਹੁਤ ਪ੍ਰੋਬਲਮ ਆਉਂਦੀ ਪਈ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਬੱਸ ਨਾ ਮਿਲਣ ਕਰਕੇ ਲੋਕ ਜਿਹੜੇ ਨੇ ਇੱਥੇ ਖੱਜਲ ਖਵਾਰ ਹੋ ਰਹੇ ਨੇ। ਕੁਝ ਹੋਰ ਵੀ ਔਰਤਾਂ ਨੇ। ਭੈਣ ਜੀ, ਕੀ ਕਹਿਣਾ ਚਾਹੋਗੇ, ਕਿੱਥੇ ਜਾਣਾ ਸੀ, ਕੀ ਆ?
ਹਾਂਜੀ, ਦਵਾਈ ਲੈਣ ਆਏ ਸੀ ਬਾਈ।
ਹਾਂਜੀ।
ਦਵਾਈ ਲੈਣ ਵਾਸਤੇ ਆਏ ਸੀ।
ਕਿੱਥੋਂ?
ਘਰੋਂ, ਮਹਿਤੇ ਤੋਂ।
ਅੱਛਾ ਜੀ।
ਹਾਂਜੀ।
ਤੇ ਇੱਥੇ ਆ ਕੇ ਕੀ ਪਤਾ ਚੱਲਿਆ?
ਹਾਂਜੀ, ਤੇ ਹੁਣ ਹੜਤਾਲ ਹੋ ਗਈ ਬੱਸਾਂ ਦੀ, ਮੁਸ਼ਕਲ ਆਉਣ ਡਈ ਆ, ਖੜੇ ਆ ਇੱਥੇ।
ਅੱਛਾ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਕਹਿੰਦੇ ਸਾਡੀਆਂ ਮੰਗਾਂ ਨੇ?
ਮੰਗਾਂ ਇਹਦੇ ਅਸੀਂ ਕੀ ਕਰ ਸਕਦੇ ਇਸ ਗੱਲ ਦੇ ਵਿੱਚ, ਸਾਡੀ ਕੀ ਮਜਬੂਰੀ ਹੈ।
ਅਸੀਂ ਦਵਾਈ ਲੈਣ ਆਏ ਘਰੋਂ, ਬੈਠੇ ਆ ਬੜੇ ਟਾਈਮ ਦੇ।
ਬਿਲਕੁਲ, ਹਾਂਜੀ। ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਘਰਾਂ ਤੋਂ ਦਵਾਈ ਲੈਣ। ਤੁਸੀਂ ਇਹ ਵੀ ਔਰਤ ਦੇਖ ਸਕਦੇ ਹੋ ਕਿ ਆਪਣਾ ਬੱਚੇ ਚੁੱਕੇ ਨੇ ਤਾਂ ਦਿੱਕਤ ਆ ਰਹੀ ਹੈ। ਮੈਡਮ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਆ ਰਹੀ ਹੈ, ਬੱਸ ਬੰਦ ਪਈ ਹੈ?
ਬੱਸਾਂ ਚੱਲ ਹੀ ਨਹੀਂ ਰਹੀਆਂ। ਬੜੀ ਅਸੀਂ ਖੇਮਕਰਨ ਜਾਣਾ ਤੇ ਬੱਸ ਚੱਲ ਹੀ ਨਹੀਂ ਰਹੀ।
ਤੇ ਕੀ ਦਿੱਕਤ ਆ ਰਹੀ ਹੈ, ਕਿੰਨਾ ਕੁ ਮੁਸ਼ਕਲ?
ਸਮਾਨ ਵੀ ਜ਼ਿਆਦਾ, ਬੱਚੇ ਕੋਲ ਨੇ ਤੇ ਮੁਸ਼ਕਲ ਤੇ ਆ ਹੀ ਰਹੀ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ, ਇਹਨਾਂ ਵੀ ਕਹਿੰਦੇ ਮੰਗਾਂ ਨੇ ਸਾਡੀਆਂ?
ਹਾਂਜੀ, ਇਹ ਉਹ ਬਸ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਹਿ ਰਹੇ ਨੇ ਕਿ ਮੰਗਾਂ ਚਾਹੇ ਨੇ, ਪਰ ਆਮ ਜਨਤਾ ਨੂੰ ਖੱਜਲ ਖੁਆਰ ਕਰਨਾ ਗਲਤ ਆ। ਤੁਸੀਂ ਦੇਖੋ ਕਿ ਯਾਤਰੀ ਇੱਥੇ ਆਪਣੀ ਬੱਸ ਦੀ ਉਡੀਕ ਕਰ ਰਹੇ ਨੇ, ਪਰ ਬੱਸਾਂ ਦੀ ਹੜਤਾਲ ਹੋਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇੱਥੇ ਲੋਕ ਜਿਹੜੇ ਨੇ ਆਪਣੇ ਬੱਸ ਦਾ ਇੰਤਜ਼ਾਰ ਕਰ ਰਹੇ ਨੇ, ਤਾਂ ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਆ ਰਹੀ ਹੈ ਜੀ?
ਇਹਨਾਂ ਨੂੰ ਦੱਸੋ ਜੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਥੇ ਔਰਤਾਂ, ਤੁਸੀਂ ਦੇਖੋ ਜ਼ਿਆਦਾਤਰ ਸਭ ਤੋਂ ਜ਼ਿਆਦਾ ਪਰੇਸ਼ਾਨੀ ਔਰਤਾਂ ਨੂੰ ਹੁੰਦੀ ਹੈ ਔਰ ਔਰਤਾਂ ਇੱਥੇ ਬੈਠੇ ਨੇ। ਹਾਂਜੀ ਭੈਣ ਜੀ, ਕਿੱਥੇ ਜਾਣਾ ਸੀ ਤੇ ਕੀ ਕਹਿਣਾ ਚਾਹੋਗੇ?
ਪੱਟੀ ਜਾਣਾ ਸੀ।
ਅੱਛਾ, ਤੇ ਕੀ ਆ?
ਹੜਤਾਲ ਹੋਈ ਬੱਸਾਂ ਦੀ।
ਹੜਤਾਲ ਹੋ ਗਈ ਹੈ?
ਹਾਂਜੀ।
ਕੀ ਤੇ ਫਿਰ ਕਿੰਨੀ ਦਿੱਕਤ ਆ ਰਹੀ ਹੈ?
ਮੁਸ਼ਕਲ ਤਾਂ ਹੈਗੀ ਆ ਚਲੋ।
ਹਾਂਜੀ, ਫਿਰ ਕੀ ਮੁਸ਼ਕਿਲ ਆ ਰਹੀ ਤੁਹਾਨੂੰ, ਕਿੱਥੇ ਜਾਣਾ ਸੀ ਤੁਸੀਂ?
ਅਸੀਂ ਪੱਟੀ ਜਾਣਾ।
ਅੱਛਾ, ਪੱਟੀ ਜਾਣਾ ਸੀ।
ਹਾਂਜੀ ਹਾਂਜੀ।
ਤੇ ਹੁਣ ਬੱਸਾਂ ਦੀ ਹੜਤਾਲ ਆ ਅੱਜ?
ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਕੀ ਕਹਿਣਾ ਚਾਹੋਗੇ, ਬੱਸਾਂ ਦੀ ਹੜਤਾਲ ਆ, ਕੀ ਮੁਸ਼ਕਿਲ ਆ ਰਹੀ ਹੈ?
ਹਾਂਜੀ।
ਹੈਂ?
ਬਹੁਤ ਮੁਸ਼ਕਲ ਆ ਰਹੀ ਹੈ।
ਬਿਲਕੁਲ, ਤੁਸੀਂ ਵੇਖੋ ਕਿ ਲੋਕ ਲਗਾਤਾਰ ਕਹਿ ਰਹੇ ਨੇ ਮੁਸ਼ਕਲ ਆ ਰਹੀਆਂ ਨੇ, ਸਰਕਾਰ ਨਾਲ ਮੰਗਾਂ ਨੇ, ਪਰ ਆਮ ਜਨਤਾ ਜਿਹੜੀ ਕਿ ਆਮ ਜਨਤਾ ਦੀ ਸਵਾਰੀ ਹੁੰਦੀ ਹੈ ਬੱਸ ਜਿਹੜੀ ਹੈ, ਉਹਦੇ 'ਚ ਸਫ਼ਰ ਕਰਦੇ ਨੇ। ਮੈਡਮ, ਕੀ ਦਿੱਕਤ ਆ ਰਹੀ ਹੈ, ਬੱਸਾਂ ਬੰਦ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵੱਡੀ ਦਿੱਕਤ ਆ ਰਹੀ ਹੈ। ਸਟੂਡੈਂਟਸ ਕਈਆਂ ਨੇ ਆਪਣੇ ਘਰ ਜਾਣਾ ਹੁੰਦਾ ਆ, ਬਟ ਬੱਸਾਂ ਬੰਦ ਹੋਣ ਦਾ ਕਰਕੇ ਉਹ ਵੀ ਲੇਟ ਹੋ ਰਹੇ ਨੇ, ਪੇਰੈਂਟਸ ਪਰੇਸ਼ਾਨ ਹੋ ਰਹੇ ਨੇ ਉਹਨਾਂ ਦੇ।
ਅੱਛਾ ਜੀ, ਤੇ ਕਿੱਥੇ ਜਾਣਾ ਸੀ ਤੇ ਕੀ ਦਿੱਕਤ ਹੈ?
ਮੈਂ ਇਧਰ ਮੇਤੀ ਵਾਲੀ ਸਾਈਡ ਜਾਣਾ ਸੀਗਾ ਤੇ ਬੱਸਿਸ ਹੈ ਨਹੀਂ ਇਸ ਟਾਈਮ ਤੇ, ਤਾਂ ਬਹੁਤ ਪ੍ਰੋਬਲਮ ਆ ਰਹੀ ਆ।
ਤੇ ਕੀ ਕਹਿੰਦੇ ਆ ਬੱਸ ਵਾਲੇ, ਕੋਈ ਪਤਾ ਚੱਲਿਆ?
नहीं, अभी तो मैं आई हूँ, अभी कुछ पता नहीं है। तो जब मैंने आके देखा तो बसेस है ही नहीं यहाँ पे।
ਤਾਂ ਬਿਲਕੁਲ ਤੁਸੀਂ ਵੇਖੋ ਕਿ ਬੱਸਸ ਨਹੀਂ ਹੈ ਤਾਂ ਉਜਾੜ ਬੀਆਬਾਨ। ਇਸ ਵੇਲੇ ਤੁਹਾਨੂੰ ਇਸ ਵੇਲੇ ਜਿਹੜਾ ਹੈ ਬੱਸ ਸਟੈਂਡ ਨਜ਼ਰ ਆ ਰਿਹਾ ਹੋਏਗਾ। ਤਸਵੀਰਾਂ ਤੁਹਾਨੂੰ ਬੱਸ ਸਟੈਂਡ ਦੀਆਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਬੱਸ ਸਟੈਂਡ ਜੋ ਕਿ ਅਗਰ ਕੁਛ ਇੱਕ ਦੋ ਬੱਸਾਂ ਲੱਗੀਆਂ ਨੇ ਤਾਂ ਉਹ ਵੀ ਚੱਲਦੀਆਂ ਨਹੀਂ ਪਈਆਂ, ਕਿਉਂਕਿ ਅੱਜ ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਮੰਗ ਹੈ ਉਹਨਾਂ ਦੀ ਸਰਕਾਰ ਦੇ ਨਾਲ, ਲੜਾਈ ਝਗੜਾ ਸਰਕਾਰ ਦੇ ਨਾਲ ਹੈ, ਲੇਕਿਨ ਆਮ ਜਨਤਾ ਕਿਸ ਤਰੀਕੇ ਨਾਲ ਪ੍ਰਭਾਵਿਤ ਹੁੰਦੀ ਹੈ। ਤਾਂ ਲੋਕ ਜਿਹੜੇ ਨੇ ਬਾਹਰੋਂ ਕੋਈ ਬੱਸ ਅਗਰ ਪ੍ਰਾਈਵੇਟ ਮਿਲਦੀ ਹੈ ਤਾਂ ਉਸ ਦਾ ਇਸਤੇਮਾਲ ਕਰ ਰਹੇ ਨੇ, ਪਰ ਬੱਸ ਸਟੈਂਡ ਦੇ ਅੰਦਰ ਦੇ ਹਾਲਾਤ ਤੁਸੀਂ ਵੇਖੋ ਕਿ ਅੱਜ ਤੱਕ ਤੁਹਾਨੂੰ ਇਸ ਤਰ੍ਹਾਂ ਕਦੀ ਨਹੀਂ ਨਜ਼ਰ ਆ ਰਹੇ ਹੋਣਗੇ, ਕਿਉਂਕਿ ਅਕਸਰ ਅਗਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਸਭ ਤੋਂ ਇੰਪੋਰਟੈਂਟ ਜਿਹੜਾ ਬੱਸ ਅੱਡਾ ਹੈ ਉਹ ਇਹੋ ਹੀ ਮੰਨਿਆ ਜਾਂਦਾ ਹੈ ਕਿ ਉਸ ਦੇ ਵਿੱਚ ਜਿਹੜਾ ਹੈ, ਕਿਉਂਕਿ ਇੱਥੋਂ ਦੀ ਲੋਕ ਹਿਮਾਚਲ ਅਤੇ ਹੋਰ ਵੀ ਜੰਮੂ ਕਸ਼ਮੀਰ ਦੇ ਇਲਾਕੇ ਜਿਹੜੇ ਨੇ ਉਹਦੇ ਵਿੱਚ ਜਾਂਦੇ ਨੇ, ਲੇਕਿਨ ਇੱਥੇ ਅੱਜ ਬੱਸਾਂ ਦੀ ਹੜਤਾਲ ਹੋਣ ਕਰਕੇ ਖਾਸੀ ਮੁਸ਼ਕਲਾਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਤਾਂ ਬਿਲਕੁਲ ਪੂਰੇ ਪੰਜਾਬ 'ਚ ਅੱਜ ਇਸ ਤਰ੍ਹਾਂ ਦਾ ਆਲਮ ਹੈ। 2 ਘੰਟੇ ਦੀ ਹੜਤਾਲ ਕੀਤੀ ਗਈ ਹੈ ਤੇ 2 ਘੰਟੇ ਦੀ ਹੜਤਾਲ ਤੋਂ ਬਾਅਦ ਜਿਹੜਾ ਹੈ ਲੋਕਾਂ ਨੂੰ ਖੱਜਲ ਖਵਾਰ ਹੋ ਰਹੇ ਨੇ। ਲੋਕ ਕਹਿਣਾ ਕਿ ਅਸੀਂ ਆਏ ਸੀ ਆਪਣੇ ਕੰਮ ਕਰਨ ਔਰ ਕਈ ਲੋਕਾਂ ਨੇ ਆਪਣੇ ਘਰਾਂ 'ਚ ਪਹੁੰਚਣਾ ਸੀ, ਉਹ ਸਮੇਂ ਸਿਰ ਨਹੀਂ ਪਹੁੰਚ ਰਹੇ ਤੇ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਕੁੱਲ ਮਿਲਾ ਕੇ ਸਰਕਾਰ ਅਤੇ ਮੁਲਾਜ਼ਮਾਂ ਦੀ ਲੜਾਈ ਦੇ ਵਿੱਚ ਆਮ ਜਨਤਾ ਪਿਸਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.